ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ Kulwinder Singh Bhatia ਦੀ ਰਿਪੋਰਟ ਦੇ ਨਾਲ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਲੜੀਵਾਰ ਵਿਕਾਸ ਦੇ ਕੰਮ ਕਰ ਰਹੀ ਹੈ, ਜਿਸ ਵਿੱਚ ਸੜਕਾਂ ਦੀ ਮੁਰੰਮਤ ਦਾ ਲੜੀਵਾਰ ਕੰਮ ਚੱਲ ਰਿਹਾ ਹੈ, ਉਸੇ ਤਹਿਤ ਹੀ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਤਿੰਨ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਵਾਇਆ ਗਿਆ। ਗੱਲਬਾਤ ਕਰਦੇ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਕਾਦੀਆਂ ਹਲਕੇ ਵਿੱਚ ਸੜਕਾਂ ਦੀ ਮੁਰੰਮਤ ਦਾ ਲੜੀਵਾਰ ਕੰਮ ਚੱਲ ਰਿਹਾ ਹੈ। ਇਸ ਹਲਕੇ ਦੇ ਤਿੰਨ ਪਿੰਡਾਂ, ਜਿਨ੍ਹਾਂ ਵਿੱਚ ਪਹਿਲਾਂ ਪਿੰਡ ਕੋਟ ਧੰਦਲ ਦੇ ਆਦਰਸ਼ ਸਕੂਲ ਤੋਂ ਲੈ ਕੇ ਪਿੰਡ ਜੋਗੀ ਚੀਮੇ ਤੱਕ, ਪਿੰਡ ਚੱਕ ਸ਼ਰੀਫ ਤੋਂ ਲੈ ਕੇ ਕੋਟ ਗੁੱਜਰਾਂ ਤੱਕ ਅਤੇ ਗੁੰਨੋਪੁਰ ਤੋਂ ਲੈ ਕੇ ਘੱਲੂਘਾਰਾ ਸਾਹਿਬ ਨੂੰ ਜਾਂਦੀ ਸੜਕ ਦੀ ਮੁਰੰਮਤ ਦਾ ਅੱਜ ਕੰਮ ਸ਼ੁਰੂ ਕਰਵਾਇਆ ਗਿਆ ਹੈ। ਲਗਭਗ ਚੌਵੀ ਕਰੋੜ ਰੁਪਈਆ ਕਾਹਨੂੰਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਦਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਹੋਇਆ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਛੇ ਮਹੀਨਿਆਂ ਦੇ ਵਿੱਚ ਹਲਕਾ ਕਾਦੀਆਂ ਵਿੱਚ ਇੱਕ ਵੀ ਅਜਿਹੀ ਸੜਕ ਨਹੀਂ ਹੋਵੇਗੀ ਜਿਸ ਦੀ ਮੁਰੰਮਤ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਅਸੀਂ ਸੜਕਾਂ ਦੀ ਇਕੱਲੀ ਰਿਪੇਅਰ ਹੀ ਨਹੀਂ ਕਰ ਰਹੇ, ਸਗੋਂ ਜੋ ਗਿਆਰਾਂ ਫੁੱਟ ਸੜਕਾਂ ਹਨ ਉਹਨਾਂ ਨੂੰ ਅਠਾਰਾਂ ਫੁੱਟ ਕਰ ਰਹੇ ਹਾਂ। ਉਹਨਾਂ ਕਿਹਾ ਕਿ ਪਿੰਡ ਨੈਣੋਕੋਟ ਅਤੇ ਹੇਠ ਇਲਾਕੇ ਦੀਆਂ ਜਿੰਨੀਆਂ ਵੀ ਸੜਕਾਂ ਤੁਸੀਂ ਜਾਂਦੀਆਂ ਦੇਖੀਆਂ ਹੋਣਗੀਆਂ, ਲਗਭਗ ਸਾਰੀਆਂ ਅਠਾਰਾਂ ਫੁੱਟ ਹੋ ਚੁੱਕੀਆਂ ਹਨ। ਉਹਨਾਂ ਕਿਹਾ ਕਿ ਬਿਆਸ ਦਰਿਆ ਨੂੰ ਲੱਗਦੀ ਧੁੱਸੀ ਦੀ ਰਿਪੇਅਰ ਦਾ ਕੰਮ ਲਗਭਗ ਹੋ ਚੁੱਕਿਆ ਹੈ। ਜਦੋਂ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਸ਼ਹਿਰ ਵਿੱਚ ਪਿੰਡਾਂ ਤੋਂ ਆਉਣ ਵਾਲੇ ਲੋਕਾਂ ਲਈ ਪਖਾਨੇ ਨਹੀਂ ਹਨ, ਤਾਂ ਉਹਨਾਂ ਨੇ ਕਿਹਾ ਕਿ ਕਾਦੀਆਂ ਸ਼ਹਿਰ ਵਿੱਚ ਸਾਨੂੰ ਵਿਕਾਸ ਕੰਮ ਕਰਨ ਵਿੱਚ ਥੋੜ੍ਹੀ ਦਿੱਕਤ ਆ ਰਹੀ ਹੈ ਕਿਉਂਕਿ ਸਾਡੀ ਕਮੇਟੀ ਨਹੀਂ ਹੈ। ਉਹਨਾਂ ਕਿਹਾ ਕਿ ਫਿਰ ਵੀ ਕਾਦੀਆਂ ਸ਼ਹਿਰ ਵਿੱਚ ਵਿਕਾਸ ਹੋ ਰਿਹਾ ਹੈ, ਜੋ ਕਿ ਬਾਰਾਂ ਸਾਲ ਤੱਕ ਸੜਕਾਂ ਦੀ ਰਿਪੇਅਰ ਨਹੀਂ ਹੋਈ ਸੀ, ਉਹਨਾਂ ਦੀ ਰਿਪੇਅਰ ਕੀਤੀ ਗਈ ਹੈ ਅਤੇ ਸੜਕਾਂ ਨੂੰ ਚੌੜਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਾਦੀਆਂ ਦੇ ਸ਼ਮਸ਼ਾਨ ਘਾਟ ਵਾਲੀ ਸੜਕ ਵੀ ਅਸੀਂ ਜਲਦ ਤੋਂ ਜਲਦ ਰਿਪੇਅਰ ਕਰਾਵਾਂਗੇ। ਉਹਨਾਂ ਕਿਹਾ ਕਿ ਕਾਦੀਆਂ ਸ਼ਹਿਰ ਵਿੱਚ ਪਖਾਨਿਆਂ ਦਾ ਵੀ ਕੰਮ ਜਲਦ ਹੋਵੇਗਾ। ਕਾਦੀਆਂ ਤੇ ਧਾਰੀਵਾਲ ਵਿੱਚ ਸੀਵਰੇਜ ਦਾ ਲਗਭਗ ਕੰਮ ਪਾਸ ਹੋ ਚੁੱਕਾ ਹੈ। ਸੇਖਵਾਂ ਨੇ ਕਿਹਾ ਕਿ ਇਸ ਤਰ੍ਹਾਂ ਮੇਰੇ ਸਵਰਗੀ ਪਿਤਾ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਵੱਲੋਂ ਸ਼ਹਿਰ ਵਿੱਚ ਵਿਕਾਸ ਕੰਮ ਕਰਵਾਏ ਗਏ ਸਨ, ਉਸੇ ਤਰ੍ਹਾਂ ਹੁਣ ਜਿਹੜਾ ਆ ਅਸੀਂ ਵੀ ਇਹ ਸਾਰੀਆਂ ਕੰਮਾਂ ਨੂੰ ਪਹਿਲ ਕਦਮੀ ਦੇ ਆਧਾਰ ਤੇ ਕਰਾਵਾਂਗੇ ਤੇ ਲਗਾਤਾਰ ਕੰਮ ਕਰਾਉਂਦੇ ਰਵਾਂਗੇ।
ਲਗਾਤਾਰ ਜਿਹੜਾ ਆ ਸੇਖਵਾਂ ਸਾਹਿਬ ਨੇ ਇਹ ਗੱਲਾਂ ਕਹੀਆਂ ਕਿ ਸੜਕਾਂ ਦਾ ਜਾਲ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਵੱਜ ਰਿਹਾ ਹੈ। ਕਹਿਣ ਤੋਂ ਭਾਵ ਕਿ ਨਵੀਆਂ ਸੜਕਾਂ ਵੀ ਬਣਾਈਆਂ ਜਾ ਰਹੀਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਟੁੱਟ ਭੱਜ ਗਈਆਂ ਸੀ। ਤਾਂ ਅਸੀਂ ਵੀ ਇਹਨਾਂ ਦੇ ਧਿਆਨ ਦੇ ਵਿੱਚ ਇੱਕ ਗੱਲ ਲਿਆ ਦੇਣੀ ਚਾਹੁੰਦੇ ਹਾਂ ਕਿ ਜਿਹੜੇ ਪਿੰਡਾਂ ਦੀਆਂ ਸੜਕਾਂ ਹੁਣ ਮੀਂਹ ਦੇ ਨਾਲ ਭੁਰ ਚੁੱਕੀਆਂ ਨੇ, ਟੁੱਟ ਚੁੱਕੀਆਂ ਨੇ, ਉਹਨਾਂ ਵੱਲ ਵੀ ਕਿਰਪਾ ਕਰਕੇ ਧਿਆਨ ਦਿੱਤਾ ਜਾਵੇ। ਧੰਨਵਾਦ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਆਰਾਮ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਅੱਜ ਜਿਸ ਤਰ੍ਹਾਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਸੜਕਾਂ ਦੀ ਜਿਹੜੀ ਮੁਰੰਮਤ ਆ, ਉਹਦੀ ਲੜੀ ਚੱਲ ਰਹੀ ਆ ਔਰ ਤਕਰੀਬਨ ਚੌਵੀ ਕਰੋੜ ਰੁਪਇਆ ਜਿਹੜਾ ਮਾਰਕੀਟ ਕਮੇਟੀ ਕਾਹਨੂੰਵਾਨ ਦੀ ਸੜਕਾਂ ਦਾ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਮਨਜ਼ੂਰ ਹੋਇਆ ਵਾ। ਔਰ ਅੱਜ ਅਸੀਂ ਜਿਹੜਾ ਵਾ ਤਿੰਨ ਪ੍ਰਮੁੱਖ ਸੜਕਾਂ ਦੇ ਜਿਹੜੇ ਆ ਰਿਪੇਅਰ ਦਾ ਜਿਹੜਾ ਵਾ ਕੰਮ ਆ, ਉਹ ਅੱਜ ਸ਼ੁਰੂਆਤ ਕਰਾਉਣ ਜਾ ਰਹੇ ਆ। ਔਰ ਇੱਥੋਂ ਅੱਜ ਪਿੰਡ ਕੋਟ ਧੰਦਲ, ਜਿੱਥੇ ਆਦਰਸ਼ ਸਕੂਲ ਆ, ਉੱਥੋਂ ਸ਼ੁਰੂ ਹੋ ਕੇ ਔਰ ਇਹ ਸੜਕ ਜਿਹੜੀ ਆ ਜੋਗੀ ਚੀਮੇ ਪਿੰਡ ਤੱਕ ਜਿਹੜੀ ਜਾਣੀ ਆ ਔਰ ਤਕਰੀਬਨ ਪੈਂਹਠ ਲੱਖ ਰੁਪਇਆ ਜਿਹੜਾ ਵਾ ਇਹਦੀ ਸਪੈਸ਼ਲ ਰਿਪੇਅਰ ਦਾ ਪੰਜਾਬ ਸਰਕਾਰ ਵੱਲੋਂ ਜਿਹੜਾ ਮਨਜ਼ੂਰ ਹੋਇਆ। ਇਹਦੇ ਨਾਲ ਨਾਲ ਚੱਕ ਸ਼ਰੀਫ ਤੋਂ ਜਿਹੜੀ ਕੋਟਲੇ ਗੁੱਜਰਾਂ ਨੂੰ ਰੋਡ ਜਾਂਦੀ ਆ, ਉਹਦਾ ਵੀ ਅੱਜ ਨੀਂਹ ਪੱਥਰ ਰੱਖ ਰਹੇ ਰਿਪੇਅਰ ਦਾ। ਔਰ ਗੁੰਨੋਪੁਰ ਤੋਂ ਜਿਹੜੀ ਘੱਲੂਘਾਰਾ ਸਾਹਿਬ ਨੂੰ ਰੋਡ ਜਾਂਦੀ ਆ, ਗੁਰਦੁਆਰਾ ਸਾਹਿਬ ਨੂੰ ਇਤਿਹਾਸਕ, ਉਹਦਾ ਵੀ ਅੱਜ ਜਿਹੜਾ ਵਾ ਸਪੈਸ਼ਲ ਰਿਪੇਅਰ ਦਾ ਨੀਂਹ ਪੱਥਰ ਜਿਹੜਾ ਤਿੰਨ ਪ੍ਰਮੁੱਖ ਸੜਕਾਂ ਦਾ ਜਿਹੜਾ ਰੱਖਣ ਜਾ ਰਹੇ ਆ। ਔਰ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਵਾ ਹੋਰ ਸੜਕਾਂ ਦੇ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਵਾ ਰਿਪੇਅਰ ਦੇ ਕੰਮ ਦੀ ਜਿਹੜੀ ਆ ਸ਼ੁਰੂਆਤ ਕੀਤੀ ਜਾਊਗੀ। ਔਰ ਮੈਂ ਤੁਹਾਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗਰੰਟੀ ਦੇਣਾ ਚਾਹੁੰਦਾ ਕਿ ਆਉਣ ਵਾਲੇ ਛੇ ਮਹੀਨਿਆਂ 'ਚ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਇੱਕ ਵੀ ਰੋਡ ਇਹੋ ਜਿਹੀ ਨਹੀਂ ਹੋਊਗੀ ਜਿਹਦੀ ਰਿਪੇਅਰ ਨਹੀਂ ਹੋਈ। ਔਰ ਇਹਦੇ ਤੋਂ ਇਲਾਵਾ ਕੱਲੀ ਅਸੀਂ ਰਿਪੇਅਰ ਨਹੀਂ ਕਰ ਰਹੇ, ਜਿਹੜੀਆਂ ਗਿਆਰਾਂ ਫੁੱਟ ਸੜਕਾਂ ਨੇ, ਬਹੁਤ ਸੜਕਾਂ ਨੂੰ ਅਸੀਂ ਅਠਾਰਾਂ ਫੁੱਟ ਕਰਨ ਜਾ ਰਹੇ ਹਾਂ। ਜਿੱਦਾਂ ਇੱਥੋਂ ਲਾਗੋਂ ਹੀ ਤੁਹਾਡੇ ਨੈਣੇਕੋਟ ਨੂੰ ਰੋਡ ਜਾਂਦੀ ਹੈ ਸਾਹਮਣੇ, ਉਹ ਵੀ ਅਠਾਰਾਂ ਫੁੱਟ ਹੋ ਗਈ ਆ। ਬੇਠ ਇਲਾਕੇ ਦੀਆਂ ਜਿੰਨੀਆਂ ਰੋਡ ਧੁੱਸੀ ਨੂੰ ਲੱਗਦੀਆਂ ਨੇ ਚਾਰ ਪੰਜ, ਉਹ ਅਠਾਰਾਂ ਫੁੱਟ ਹੋ ਗਈਆਂ ਨੇ। ਫਿਰ ਕਾਹਨੂੰਵਾਨ ਤੋਂ ਜਿਹੜੀ ਭੂਰੀਆਂ ਨੂੰ ਰੋਡ ਜਾਂਦੀ ਆ, ਉਹ ਵੀ ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਹੋਈ ਆ। ਸੋ ਕਾਫੀ ਅੱਠ ਦਸ ਸੜਕਾਂ ਜਿਹੜੀਆਂ ਗਿਆਰਾਂ ਫੁੱਟੀ ਸੀਗੀਆਂ, ਉਹਨਾਂ ਨੂੰ ਅਠਾਰਾਂ ਫੁੱਟ ਜਿਹੜਾ ਕੀਤਾ ਜਾ ਰਿਹਾ। ਔਰ ਸਤਾਈ ਕਿਲੋਮੀਟਰ ਦੀ ਜਿਹੜੀ ਧੁੱਸੀ ਬੰਦ ਆ ਰੋਡ ਆ, ਜਿੱਥੋਂ ਦਰਿਆ ਲੰਘਦਾ, ਉਹਦੀ ਵੀ ਰਿਪੇਅਰ ਜਿਹੜੀ ਆ ਲਗਭਗ ਸਾਰੀ ਕੰਪਲੀਟ ਹੋ ਚੁੱਕੀ ਆ। ਕੇਵਲ ਬਾਰਿਸ਼ਾਂ ਕਰਕੇ ਜਿਹੜਾ ਪ੍ਰੀਮਿਕਸ ਪੈਣ ਵਾਲਾ ਸੀ ਉਹ ਨਹੀਂ ਪਿਆ। ਔਰ ਉਹ ਸੜਕ ਦੀ ਵੀ ਜਿਹੜੀ ਆ ਬੜੀ ਵਧੀਆ ਰਿਪੇਅਰ ਹੋਈ ਆ, ਉਹਦੀ ਸਟਰੈਂਥਨਿੰਗ ਹੋਈ ਆ ਔਰ ਉਹਨੂੰ ਚੌੜਾ ਕੀਤਾ ਗਿਆ। ਔਰ ਇਹੀ ਕਾਰਨ ਰਿਹਾ ਕਿ ਭਾਵੇਂ ਬਹੁਤ ਜ਼ਿਆਦਾ ਪਾਣੀ ਬਿਆਸ ਦਰਿਆ 'ਚ ਆਇਆ, ਕਿਉਂਕਿ ਅਸੀਂ ਧੁੱਸੀ ਜਿਹੜੀ ਆ ਉਹਦੀ ਰਿਪੇਅਰ ਔਰ ਉਹਦੀ ਸਟਰੈਂਥਨਿੰਗ ਕੀਤੀ ਸੀ ਔਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਡਾ ਇਲਾਕਾ ਜਿਹੜਾ ਵਾ ਹੜ੍ਹਾਂ ਦੀ ਮਾਰ ਤੋਂ ਕਾਫੀ ਹੱਦ ਤੱਕ ਜਿਹੜਾ ਵਾ ਸਾਡਾ ਬਚਾਅ ਹੋਇਆ। ਉਹਦਾ ਜਲਦੀ ਹੱਲ ਕਰਾਂਗੇ।
ਕਾਦੀਆਂ ਸ਼ਹਿਰ 'ਚ ਸਾਨੂੰ ਥੋੜੀ ਜਿਹੀ ਦਿੱਕਤ ਵਿਕਾਸ ਕੰਮ ਕਰਨ 'ਚ ਆ ਜਾਂਦੀ ਹੈ, ਕਿਉਂਕਿ ਉੱਥੇ ਜਿਹੜਾ ਕਮੇਟੀ ਆ ਉਹ ਕਾਂਗਰਸ ਦੀ ਆ। ਇਸ ਕਰਕੇ ਕੋਈ ਵੀ ਅਸੀਂ ਕਲੀਅਰੈਂਸ ਲੈਣੀ ਹੋਵੇ, ਕਰਨੀ ਹੋਵੇ ਤੇ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ। ਪਰ ਕਾਦੀਆਂ 'ਚ ਵੀ ਜਿਹੜਾ ਵਾ ਬਹੁਤ ਵਧੀਆ ਵਿਕਾਸ ਦੇ ਕਾਰਜ ਹੋ ਰਹੇ ਆ। ਤੁਸੀਂ ਦੇਖਿਆ ਹੀ ਆ ਕਿ ਕਾਦੀਆਂ ਸ਼ਹਿਰ ਦੀਆਂ ਸੜਕਾਂ ਜਿਨ੍ਹਾਂ ਦੀ ਪਿਛਲੇ ਦਸ ਬਾਰਾਂ ਸਾਲ ਤੋਂ ਰਿਪੇਅਰ ਨਹੀਂ ਸੀ ਹੋਈ, ਉਹਨਾਂ ਦੀ ਰਿਪੇਅਰ ਹੋਈ ਆ, ਚੌੜੀਆਂ ਕੀਤੀਆਂ ਗਈਆਂ। ਚੌਂਕ ਜਿਹੜੇ ਆ ਜਿੰਨੇ ਵੀ ਕਾਦੀਆਂ ਸ਼ਹਿਰ ਦੇ, ਉਹ ਬਹੁਤ ਚੌੜੇ ਕੀਤੇ ਗਏ ਆ। ਸ਼ਮਸ਼ਾਨ ਘਾਟ ਵਾਲੀ ਸੜਕ ਵੀ ਜਿਹੜੀ ਆ, ਉਹ ਵੀ ਆਪਾਂ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਜਿਹੜੀ ਰਿਪੇਅਰ ਹੋਣ ਵਾਲੀ, ਉਹ ਵੀ ਉਹਦੀ ਕਰਾਵਾਂਗੇ। ਔਰ ਸ਼ਹਿਰ ਦੇ ਵਿੱਚ ਪਖਾਨਿਆਂ ਦੀ ਤੁਸੀਂ ਗੱਲ ਕੀਤੀ ਆ, ਉਹ ਵੀ ਅਸੀਂ ਬਣਾਵਾਂਗੇ। ਔਰ ਸੀਵਰੇਜ ਵੀ ਜਿਹੜਾ ਕਾਦੀਆਂ ਦਾ, ਉਹ ਵੀ ਲਗਭਗ ਪਾਸ ਹੋ ਚੁੱਕਿਆ ਵਾ। ਮੈਂ ਹਰ ਹਫਤੇ ਪੈਰਵਾਈ ਕਰਦਾ ਕਿ ਸਾਡੇ ਜਿਹੜੇ ਦੋ ਪ੍ਰਮੁੱਖ ਸ਼ਹਿਰ ਨੇ, ਕਾਦੀਆਂ ਤੇ ਧਾਰੀਵਾਲ, ਇਹਨਾਂ ਦੋਵਾਂ ਸ਼ਹਿਰਾਂ 'ਚ ਜਿਹੜਾ ਵਾ ਸੀਵਰੇਜ ਪਾਇਆ ਜਾਊਗਾ। ਔਰ ਪਹਿਲੋਂ ਵਾਲਾ ਸੀਵਰੇਜ ਨਹੀਂ ਕਿ ਸੀਵਰੇਜ ਬਾਅਦ 'ਚ ਪਿਆ ਤੇ ਖਰਾਬ ਪਹਿਲੋਂ ਹੋ ਗਿਆ। ਜਿਸ ਤਰ੍ਹਾਂ ਮੇਰੇ ਸਵਰਗੀ ਪਿਤਾ ਜੀ ਨੇ ਕਾਦੀਆਂ ਦਾ ਗੰਦ ਕੱਢਿਆ ਸੀਗਾ, ਉਹੋ ਜਿਹਾ ਐਗਜ਼ੈਂਪਲਰੀ ਕੰਮ ਜਿਹੜਾ ਅਸੀਂ ਕਾਦੀਆਂ 'ਚ ਕਰਾਂਗੇ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜਾ ਵਾ ਕੰਮ ਨੂੰ ਯਾਦ ਰੱਖਣ ਕਿ ਜਿਹੜਾ ਵਾ ਕੰਮ ਕੀਤਾ ਗਿਆ ਸੀ। ਬਹੁਤ ਬਹੁਤ ਧੰਨਵਾਦ।